ਆਪਣਾ ਕੁਛ ਨਾ ਕੁਛ ਕਮਾਲ ਕਰਕੇ ਦਿਖਾਇਆ। ਬਹੁਤ ਵਧੀਆ। ਮੈਂ ਇਹ ਤੋਂ ਬੜਾ ਰਿਣੀ ਆ ਬਈ ਕਿੱਥੋਂ ਆਇਆ ਚੱਲ ਕੇ? ਜੰਮੂ ਤੋਂ।
ਨਹੀਂ, ਗੜ੍ਹਸ਼ੰਕਰ ਦਾ ਇਲਾਕਾ ਆਇਆ ਇਹਨਾਂ ਦਾ।
ਚਲੋ,
ਟੀਮ ਆਈ ਹੈ ਜੰਮੂ ਦੀ ਵੀ।
ਬਹੁਤ ਵੱਡੀ ਗੱਲ ਹੈ ਸਾਡੇ ਪਿੰਡ ਦੇ ਵਾਸਤੇ ਸਹਿਯੋਗ ਜਿਹੜਾ ਦਿੱਤਾ, ਜਿੰਨਾ ਵੀ ਸੀਗੇ ਅਸੀਂ ਆਪਣੇ ਵੱਲੋਂ ਔਰ ਹੋਰ ਵੀਰਾਂ ਵੱਲੋਂ ਵੀ ਮੈਂ ਇਹੀ ਬੇਨਤੀ ਕਰੂੰਗਾ ਵੀ ਜਿੰਨਾ ਵੀ ਤੁਸੀਂ ਥੋੜਾ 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 ਕਰ ਕਰਕੇ ਕਰੋਗੇ ਤੇ ਬਹੁਤ ਵੱਡੀ ਇਹ ਲੀਹ ਤੇ ਚਲੇ ਜਾਣਗੇ। ਔਰ ਲਿਜਾਣਾ ਕਿਹਨੇ? ਆਪਾਂ। ਇਹਨਾਂ ਛੋਟੇ ਬੱਚਿਆਂ ਦਾ, ਭਰਾਵਾਂ ਦਾ ਆਪਾਂ ਹੀ ਦੇਣਾ ਆ ਸਹਿਯੋਗ, ਦੇ ਕੇ ਬੜੀ ਦੂਰ ਲੈ ਜਾਵਾਂਗੇ। ਮੈਂ ਫੇਰ ਦੁਬਾਰਾ ਤੋਂ ਗੁੱਜਰ ਸਮਾਜ ਏਕਤਾ ਪੰਜਾਬ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਜੀ ਗੁੱਜਰ ਸਮਾਜ ਦਾ, ਔਰ ਹੋਰ ਵੀ ਜਿਹੜੇ ਬਾਹਰਲੇ ਮੇਰੇ ਵੀ ਪਤਵੰਤੇ ਸੱਜਣ ਮੇਰੇ ਪਿੰਡ ਦੀ ਧਰਤੀ ਤੇ ਪਹੁੰਚੇ ਨੇ, ਉਹਨਾਂ ਦਾ ਵੀ। ਜੇ ਕੋਈ ਰਹਿ ਗਈ ਹੋਵੇ ਮਾੜੀ ਮੋਟੀ ਗਲਤੀ, ਕਮਾ ਕਾਫੀ ਕੁਛ ਇਹਦੇ ਵਿੱਚ ਹੈਗਾ, ਉਹਦੇ ਲਈ ਮਾਫੀ ਚਾਹੁੰਦੇ ਆ ਜੀ। ਅੱਗੇ ਵਾਸਤੇ ਕੋਈ ਤੁਹਾਨੂੰ ਨਹੀਂ ਮਿਲੇਗੀ। ਆ ਜਿਹੜਾ ਮੈਨ ਆਫ the series ਤੇ ਲਿਆਕਤ ਅਲੀ, ਟੇਕ ਅਲੀ ਸਾਹਿਬ, ਇਹਨਾਂ ਦਾ ਵੀ ਬਹੁਤ ਸਹਿਯੋਗ ਆ ਜੀ, ਬਹੁਤ ਵੱਡਾ। ਤੇ ਮੈਂ ਆਪਣੇ ਵੱਲੋਂ, ਆਪਣੇ ਸਮਾਜ ਵੱਲੋਂ, ਆਪਣੀ ਪਾਰਟੀ ਵੱਲੋਂ, ਪੰਚਾਇਤ ਏਕਤਾ ਵੱਲੋਂ, ਗੁੱਜਰ ਏਕਤਾ ਦਾ ਬਹੁਤ ਬਹੁਤ ਧੰਨਵਾਦ।
ਇੱਕ ਮਿੰਟ, ਇੱਕ ਮਿੰਟ ਵੀਰ ਜੀ, ਬਹੁਤ ਵਧੀਆ।
ਗੁੱਜਰ ਏਕਤਾ ਪੰਜਾਬ ਦੀ ਤਰਫੋਂ, ਅੱਜ ਗੁੱਜਰ ਏਕਤਾ ਪੂਰੀ ਟੀਮ ਦੀ ਤਰਫੋਂ ਸਰਪੰਚ ਤਰਸੇਮ ਜੀ ਦਾ ਔਰ ਤੇਗ ਅਲੀ ਲਸਾੜਾ ਜੀ ਦਾ, ਇਹਨਾਂ ਦੇ ਸਾਰੇ ਜਿਹੜੇ ਸਾਥੀਆਂ ਨੇ ਜੋ ਸਹਿਯੋਗ ਕੀਤਾ ਪਿੰਡ ਦਿਆਂ ਨੇ, ਬਹੁਤ ਸਾਡਾ ਦਿਲ ਖੁਸ਼ ਆ ਸੁਣ ਕੇ ਕਿ ਪੂਰੇ ਪਿੰਡ ਨੇ ਬਹੁਤ ਵੱਡਾ ਯੋਗਦਾਨ ਵੀ ਪਾਇਆ ਔਰ ਸਹਿਯੋਗ ਵੀ ਦਿੱਤਾ। ਔਰ ਆਉਣ ਵਾਲੇ ਸਮੇਂ ਵਿੱਚ ਜਿਹੜਾ ਇਹਨਾਂ ਨੇ ਕਿਹਾ ਵੀ ਮੈਚ ਬਹੁਤ ਵੱਡੇ ਲੈਵਲ ਤੇ ਕਰਾਵਾਂਗੇ, ਇਦਾਂ ਦੇ ਸਰਪੰਚ ਹੋਣ ਔਰ ਇਦਾਂ ਦੇ ਸਾਥੀ ਸਾਡੇ ਨਾਲ ਜੁੜੇ ਹੋਣ, ਔਰ ਸਾਡੀ ਬਹੁਤ ਦਿਲੋਂ ਗਹਿਰਾਈ ਨਾਲ ਇਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਇਹਨਾਂ ਨੇ ਦੋ ਮੋਟਰਸਾਈਕਲ ਵੀ ਇੱਥੇ ਤੇਗ ਅਲੀ ਲਸਾੜਾ ਜੀ ਨੇ ਇੱਕ ਦਿੱਤਾ ਵਾ, ਇੱਕ ਮੁਸਤਾਕ ਅਲੀ ਨੇ ਦਿੱਤਾ ਵਾ, ਇੱਕ ਬਿੱਟੂ ਜੀ ਨੂੰ ਮੈਨ ਆਫ the series ਜਿਹੜਾ ਮੋਟਰਸਾਈਕਲ ਮਿਲਿਆ ਵਾ, ਬਹੁਤ ਸਨਮਾਨ ਵਿੱਚ ਮਿਲਿਆ ਵਾ। ਅਸੀਂ ਬਹੁਤ ਦਿਲੋਂ ਧੰਨਵਾਦੀ ਆ ਸਰਪੰਚ ਸਾਹਿਬ ਦੇ, ਪੂਰੀ ਪਿੰਡ ਦੇ ਨਗਰ ਵਾਸੀਆਂ ਦੇ।